ਜੀਵਨ ਵਿੱਚ ਸਰਬੱਤ ਦੇ ਭਲੇ ਲਈ ਤੁਰੇ ਕਦਮ ਸਦਾ ਸੁਨਹਿਰੀ ਪੈੜਾਂ ਦੇ ਸਿਰਜਕ ਬਣਦੇ ਹਨ। ਕੈਨੇਡਾ ਰਹਿੰਦਿਆਂ ਸਰਦਾਰ ਬੁੱਧ ਸਿੰਘ ਢਾਹਾਂ ਅਤੇ ਸਰਦਾਰਨੀ ਕਸ਼ਮੀਰ ਕੌਰ ਢਾਹਾਂ ਹਮੇਸ਼ਾ ਆਪਣੀ ਮਾਤ ਭੂਮੀ ਪੰਜਾਬ ਦੇ ਲੋਕਾਂ, ਖਾਸ ਕਰਕੇ ਲੜਕੀਆਂ ਦੀ ਜ਼ਿੰਦਗੀ ਬਿਹਤਰ ਬਣਾਉਣ ਬਾਰੇ ਸੋਚਦੇ ਰਹਿੰਦੇ। ਆਪਣੇ ਪਰਿਵਾਰਕ ਨਜ਼ਦੀਕੀਆਂ ਅਤੇ ਇਲਾਕੇ ਦੇ ਲੋਕਾਂ ਨਾਲ ਵੀ ਵਿਚਾਰ ਵਟਾਂਦਰਾ ਕਰਦੇ। ਸਨ 1979 ਵਿੱਚ ਇਲਾਕੇ ਦੀਆਂ 16 ਨਾਮਵਰ ਸ਼ਖਸੀਅਤਾਂ ਨਾਲ ਜੁੜਨ ਉਪਰੰਤ ਇੱਕ ਦਸਤਾਵੇਜ਼ ਤੇ ਦਸਤਖਤ ਕੀਤੇ ਗਏ, ਜਿਸ ਦੇ ਫਲਸਰੂਪ Guru Nanak Mission Medical and Educational Trust Dhahan Kaleran 1981 ਵਿੱਚ ਸਥਾਪਿਤ ਕੀਤਾ ਗਿਆ। ਇਸ ਟਰਸਟ ਦਾ ਨਾਮ ਗੁਰੂ ਸਾਹਿਬ ਦੇ ਮੁੱਢਲੇ ਸਿਧਾਂਤਾਂ ਨਾਮ ਜਪਣਾ, ਕਿਰਤ ਕਰਨੀ ਅਤੇ ਵੰਡ ਛਕਣਾ ਨੂੰ ਸਮਰਪਿਤ ਹੈ। ਢਾਹਾਂ ਦੀ ਪੰਚਾਇਤ ਨੇ 23 ਏਕੜ ਅਤੇ ਕਲੇਰਾਂ ਦੀ ਪੰਚਾਇਤ ਨੇ 7.5 ਏਕੜ ਜ਼ਮੀਨ ਟਰਸਟ ਨੂੰ ਦਾਨ ਕਰ ਦਿੱਤੀ। ਉਪਰੰਤ ਹਸਪਤਾਲ ਦੀ ਇਮਾਰਤ ਦੀ ਉਸਾਰੀ ਲਈ ਟਰਸਟੀਆਂ, ਇਲਾਕੇ ਅਤੇ ਵਿਦੇਸ਼ਾਂ ਦੇ ਦਾਨੀ ਸੱਜਣਾ ਅਤੇ ਪਰਿਵਾਰਕ ਮੈਂਬਰਾਂ ਨੇ ਮਾਇਆ ਦਾਨ ਪਾਉਣਾ ਆਰੰਭਿਆ। ਕੈਨੇਡਾ ਤੋਂ ਆ ਕੇ ਆਪਣੀ ਮਿੱਟੀ 'ਚ ਵੱਡਾ ਕਾਰਜ ਕਰਨਾ ਭਾਵੇਂ ਅਤ ਕਠਿਨ ਸੀ, ਫਿਰ ਵੀ ਕਾਫਲਾ ਬਣਦਾ ਗਿਆ। 27 ਸਤੰਬਰ ਸਨ 1981 ਵਿੱਚ ਸਮਾਜ ਸੇਵਕ ਭਗਤ ਪੂਰਨ ਸਿੰਘ ਪਿੰਗਲਵਾੜਾ ਤੋਂ ਨੀਂਹ ਰਖਵਾ ਕੇ ਹਸਪਤਾਲ ਦੀ ਉਸਾਰੀ ਸ਼ੁਰੂ ਕੀਤੀ ਗਈ। ਅਪ੍ਰੈਲ 1984 'ਚ 40 ਬੈੱਡਾਂ ਦੇ ਹਸਪਤਾਲ ਦਾ ਉਦਘਾਟਨ ਪੰਜਾਬ ਦੇ ਮਾਨਯੋਗ ਰਾਜਪਾਲ ਸ਼੍ਰੀ ਬੀ.ਡੀ. ਪਾਂਡੇ ਜੀ ਨੇ ਕੀਤਾ। ਮਨੁੱਖਤਾ ਦੀ ਭਲਾਈ ਵਿੱਚ ਜੁਟਿਆ ਪੰਜਾਬ ਦਾ ਇਹ ਅਦਾਰਾ ਪਿਛਲੇ 40 ਸਾਲਾਂ ਵਿੱਚ 18 ਲੱਖ ਮਰੀਜ਼ਾਂ ਦਾ ਇਲਾਜ ਕਰ ਚੁੱਕਾ ਹੈ।
ਇੱਥੇ ਮੈਂ ਇਲਾਜ ਕਰਾਇਆ, ਜਾਣੀ ਬਹੁਤ ਵਧੀਆ ਇਲਾਜ ਹੋਇਆ, ਬਹੁਤ ਵਧੀਆ ਜਾਣੀ ਡਾਕਟਰ ਆ, ਕੋਈ ਪ੍ਰੋਬਲਮ ਨਹੀਂ।
ਪਹਿਲਾਂ ਬਹੁਤ ਪ੍ਰੋਬਲਮ ਹੁੰਦੀ ਸੀ ਚੱਲਣ ਦੇ ਵਿੱਚ, ਚੱਲ ਨਹੀਂ ਹੁੰਦਾ ਸੀ। ਉਸ ਤੋਂ ਬਾਅਦ ਇੱਥੇ ਆਈ, ਆਪਰੇਸ਼ਨ ਹੋਇਆ, ਬਹੁਤ ਵਧੀਆ ਹੋਇਆ।
ਮੇਰੇ ਨਾ ਰੀੜ੍ਹ ਦੀ ਹੱਡੀ ਥੱਲੇ ਜੀ ਰਸੌਲੀ ਸੀਗੀ ਜੀ। ਜਿੱਦਾਂ ਮੈਂ ਇੱਧਰ ਉੱਧਰ ਕਿਤੇ ਕਈ ਪਾਸੇ ਘੁੰਮੀ ਗਿਆ, ਜਿੱਦਾਂ ਕਿਤੇ ਪਾਸੇ ਆਰਾਮ ਨਹੀਂ ਸੀ ਆਇਆ ਅਤੇ ਇੱਥੇ ਆ ਕੇ ਮੈਨੂੰ ਇਹਨੇ ਮੇਰਾ ਵਧੀਆ ਇਲਾਜ ਕੀਤਾ ਜੀ।
ਆਸ ਅਤੇ ਰੋਗ ਨਿਵਾਰਨ ਦੇ ਕੇਂਦਰ ਵਜੋਂ ਵੀ ਇਹਨੂੰ ਜਾਣਿਆ ਜਾਂਦਾ ਹੈ। ਹੁਣ ਚਿੱਟੇ ਮੋਤੀਏ ਦਾ ਮੁਫਤ ਇਲਾਜ, ਦਿਮਾਗ ਦੇ ਆਪਰੇਸ਼ਨ, ਹੱਡੀਆਂ ਦੀ ਸਰਜਰੀ, ਔਰਤਾਂ ਦੇ ਰੋਗ ਅਤੇ ਹੋਰ ਬਾਕੀ ਰੋਗਾਂ ਦੇ ਇਲਾਜ ਲਈ ਮਾਹਿਰ ਮੈਡੀਕਲ ਟੀਮਾਂ 24 ਘੰਟੇ ਤਿਆਰ ਬਰ ਤਿਆਰ ਹਨ। ਰੇਡੀਓਲੋਜੀ ਵਿਭਾਗ ਵਿੱਚ ਸੀਟੀ ਸਕੈਨ, ਅਲਟਰਾਸਾਊਂਡ ਅਤੇ ਐਕਸ-ਰੇ ਮਸ਼ੀਨ, ਪੈਥੋਲੋਜੀ ਵਿੱਚ ਹਰ ਕਿਸਮ ਦੇ ਟੈਸਟ, ਫਾਰਮੇਸੀ ਅਤੇ ਬਲੱਡ ਬੈਂਕ ਦੀਆਂ ਸਹੂਲਤਾਂ ਵੀ ਉਪਲਬਧ ਹਨ।
ਦਾਖਲ ਮਰੀਜ਼ਾਂ ਅਤੇ ਉਹਨਾਂ ਦੇ ਨਾਲ ਆਏ ਪਰਿਵਾਰਕ ਮੈਂਬਰਾਂ ਲਈ ਇੱਥੇ ਪੌਸ਼ਟਿਕ ਭੋਜਨ ਵੀ ਦਿੱਤਾ ਜਾਂਦਾ ਹੈ। ਕਰੋਨਾ ਦੀ ਮਾਰ ਸਮੇਂ ਇਸ ਹਸਪਤਾਲ ਨੇ ਮਰੀਜ਼ਾਂ ਦੇ ਇਲਾਜ ਵਿੱਚ ਮੋਹਰੀ ਭੂਮਿਕਾ ਨਿਭਾਈ। ਹੁਣ ਗੁਰੂ ਨਾਨਕ ਮਿਸ਼ਨ ਹਸਪਤਾਲ ਨੂੰ National Accreditation Board for Hospital and Health Care Provider ਤੋਂ ਮਾਨਤਾ ਵੀ ਪ੍ਰਾਪਤ ਹੈ। ਬਾਬਾ ਬੁੱਧ ਸਿੰਘ ਢਾਹਾਂ ਅਤੇ ਉਹਨਾਂ ਦੇ ਸਹਿਯੋਗੀਆਂ ਨੇ ਇਸ ਅਦਾਰੇ ਨੂੰ ਬਣਾਉਣ, ਵਧਾਉਣ ਅਤੇ ਚਲਾਉਣ ਹਿੱਤ ਮਾਇਆ ਇਕੱਤਰ ਕਰਨ ਲਈ ਭਾਰਤ ਤੋਂ ਬਾਹਰ 35 ਤੋਂ ਵੱਧ ਫੇਰੀਆਂ ਕੈਨੇਡਾ, ਅਮਰੀਕਾ, ਯੂਕੇ, ਫਿਜੀ ਅਤੇ ਨਾਰਵੇ ਆਦਿ ਦੇਸ਼ਾਂ ਵਿੱਚ ਲਗਾਈਆਂ। ਇਹਨਾਂ ਕਾਰਜਾਂ ਦੇ ਉਦੇਸ਼ ਦੀ ਪੂਰਤੀ ਵਿੱਚ ਸਥਾਨਕ ਅਤੇ ਅੰਤਰਰਾਸ਼ਟਰੀ ਸਾਂਝੀਵਾਲ ਜਿਵੇਂ Canada India Educational Society, School of Nursing, University of British Columbia, Canada International Development Agency, International Akal Mission UK ਅਤੇ North American Sikh Medical and Dental Association ਦਾ ਵੀ ਯੋਗਦਾਨ ਬਹੁਤ ਅਹਿਮ ਰਿਹਾ ਹੈ। ਅਨੇਕਾਂ ਔਕੜਾਂ ਦਾ ਸਾਹਮਣਾ ਕਰਦੇ ਹੋਏ ਬਾਬਾ ਬੁੱਧ ਸਿੰਘ ਢਾਹਾਂ ਤੋਂ ਲੈ ਕੇ ਸਾਰੇ ਪ੍ਰਧਾਨ, ਟਰੱਸਟੀ ਮੈਂਬਰਾਂ, ਡਾਕਟਰ, ਨਰਸਾਂ, ਅਧਿਆਪਕ, ਬਾਕੀ ਦਾ ਸਟਾਫ, ਸਵੈ ਸੇਵਕ ਅਤੇ ਦਾਨੀਆਂ ਦੀ ਲਗਨ, ਸ਼ਰਧਾ ਅਤੇ ਕਰੜੀ ਮਿਹਨਤ ਦੇ ਨਤੀਜੇ ਵਜੋਂ ਦੁਨੀਆ ਭਰ ਵਿੱਚ ਗੁਰੂ ਨਾਨਕ ਮਿਸ਼ਨ ਹਸਪਤਾਲ ਆਪਣੀ ਵੱਖਰੀ ਪਹਿਚਾਨ ਸਥਾਪਿਤ ਕਰ ਚੁੱਕਾ ਹੈ।
ਪਿੰਡਾਂ ਦੇ ਜਿਹੜੇ ਲੋਕ ਆਉਂਦੇ ਨੇ, ਮੇਰਾ ਖਿਆਲ ਹੈ ਪਿੰਡਾਂ ਦੇ ਵਿੱਚ ਇਸ ਲੈਵਲ ਦਾ ਕੋਈ ਹਸਪੀਟਲ ਨਹੀਂ ਹੈ ਜਿਸ ਟਾਈਪ ਦੀ ਸਪੈਸ਼ਲਿਸਟ ਕੇਅਰ ਅਸੀਂ ਇੱਥੇ ਦੇ ਰਹੇ ਹਾਂ ਅਤੇ ਜਿੰਨਾ ਇੱਥੇ ਸਸਤਾ ਇਲਾਜ ਹੈ ਉਹ ਹੋਰ ਕਿਤੇ ਨਹੀਂ ਹੈ ਔਰ ਸਹੀ ਇਲਾਜ ਹੈ, ਸਹੀ ਐਡਵਾਈਸ ਦਿੱਤੀ ਜਾਂਦੀ ਹੈ, ਕੋਈ ਵੀ ਐਕਸਪਲੋਇਟੇਸ਼ਨ ਟਾਈਪ ਦੀ ਜਿਹੜੀ ਹੈ ਮਾਲ ਪ੍ਰੈਕਟਿਸ ਜਿਹੜੀ ਨਹੀਂ ਹੈ। ਇਹ ਜਿਹੜੀ ਸਰਵਿਸਿਸ ਅਸੀਂ ਦੇ ਰਹੇ ਹਾਂ, ਇਹ ਜਿੰਨੀਆਂ ਵੀ ਆਰਗੇਨਾਈਜੇਸ਼ਨ ਸਾਨੂੰ ਵਿਜਿਟ ਕਰਦੇ ਆ, ਜਿਵੇਂ NABH ਵਾਲੇ ਆਉਂਦੇ ਨੇ ਜਾਂ ਨੈਕ ਵਾਲੇ ਜਿਹੜੇ ਆਉਂਦੇ ਨੇ, ਉਹ ਇਹਨੂੰ ਐਪਰੀਸ਼ੀਏਟ ਕਰਦੇ ਨੇ। ਜਿਹੜੇ ਨਰਸਿੰਗ ਆਉਂਦੇ ਨੇ, ਸਾਡੇ ਯੂਨੀਵਰਸਿਟੀ ਦੇ EMPLOYEE ਆਉਂਦੇ ਨੇ, ਉਹ ਇਹਨੂੰ ਐਪਰੀਸ਼ੀਏਟ ਕਰਦੇ ਨੇ।
ਇਲਾਕਾ ਨਿਵਾਸੀਆਂ ਨੂੰ ਇਸ ਗੱਲ ਦੀ ਬੜੇ ਮਾਣ ਦੀ ਗੱਲ ਹੈ ਵੀ ਬਾਬਾ ਬੁੱਧ ਸਿੰਘ ਹੋਣਾ ਵੱਲੋਂ ਸ਼ੁਰੂ ਕੀਤਾ ਅਦਾਰਾ ਅੱਜ 40 ਸਾਲ ਪੂਰੇ ਕਰਕੇ ਅੱਗੇ ਵੀ ਗਾਹਾਂ ਵੀ ਸੇਵਾ ਦੇ ਲਈ ਹਮੇਸ਼ਾ ਤਤਪਰ ਰਹੇਗਾ।
ਬਾਬਾ ਬੁੱਧ ਸਿੰਘ ਦੇ ਟਾਈਮ ਦੇ ਅਸੀਂ ਇੱਥੇ ਜੁਆਇਨਿੰਗ ਕੀਤੀ ਹੋਈ ਆ ਔਰ ਇਸ ਹਸਪਤਾਲ ਦੇ ਮਾਹੌਲ ਵਿੱਚ ਬਹੁਤ ਵਧੀਆ ਪਰਿਵਾਰਕ ਸੰਬੰਧ ਅਤੇ ਜਿਹੜੇ ਇਲਾਕੇ ਦੇ ਲੋਕ ਆ, ਉਹਨਾਂ ਨਾਲ ਸਾਡੇ ਚੰਗੇ ਸੰਬੰਧ ਬਣੇ ਆ।
ਪਿਛਲੇ 10 ਸਾਲ ਤੋਂ ਮੇਰੇ ਹਸਬੈਂਡ ਐਕਸਪਾਇਰ ਹੋ ਗਏ ਸੀ, ਤਾਂ ਮੈਨੂੰ ਇਸ ਹਸਪਤਾਲ ਨੇ ਬਹੁਤ ਸਪੋਰਟ ਦਿੱਤੀ। ਮੇਰੀ ਬੇਟੀ ਇਹ ਹਸਪਤਾਲ, ਇਸ ਅਦਾਰੇ ਦੀ ਬਦੌਲਤ ਅੱਜ ਪੜ੍ਹ ਰਹੀ ਹੈ ਅਤੇ ਅੱਜ ਨਰਸਿੰਗ ਦਾ ਕੋਰਸ ਕਰ ਰਹੀ ਹੈ। ਮੈਨੂੰ ਆਪਣੇ ਹਸਪਤਾਲ 'ਤੇ ਬਹੁਤ ਮਾਣ ਆ।
ਸੰਨ 1987 ਵਿੱਚ ਸਕੂਲ ਦੀ ਸ਼ੁਰੂਆਤ ਹੋਈ, ਜਿਸ ਵਿੱਚ ਅੱਜਕੱਲ੍ਹ ਕਿੰਡਰਗਾਰਟਨ ਤੋਂ 10+2 ਤੱਕ ਸੀਨੀਅਰ ਸੈਕੰਡਰੀ ਸਕੂਲ ਵਿੱਚ 1700 ਤੋਂ ਵੱਧ ਵਿਦਿਆਰਥੀ ਵਿੱਦਿਆ ਪ੍ਰਾਪਤ ਕਰ ਰਹੇ ਹਨ।
ਸੰਨ 1993 ਵਿੱਚ 3 ਸਾਲਾ ਨਰਸਿੰਗ ਪ੍ਰੋਗਰਾਮ ਲਈ Guru Nanak Mission School of Nursing ਦੀ ਆਰੰਭਤਾ ਹੋਈ। ਸੰਨ 1998 ਵਿੱਚ ਸ਼ੁਰੂ ਹੋਏ ਗੁਰੂ ਨਾਨਕ ਕਾਲਜ ਆਫ ਨਰਸਿੰਗ ਅਤੇ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਸਕੂਲ ਆਫ ਨਰਸਿੰਗ ਦੀ ਸਾਂਝ ਰਾਹੀਂ ਅੱਜ 2500 ਤੋਂ ਵੱਧ ਨਰਸਾਂ ਦੇਸ਼ ਅਤੇ ਵਿਦੇਸ਼ਾਂ ਵਿੱਚ ਸਿਹਤਕ ਅਤੇ ਵਿੱਦਿਅਕ ਅਦਾਰਿਆਂ ਵਿੱਚ ਚੰਗੇ ਅਹੁਦਿਆਂ ਤੇ ਸਥਾਪਿਤ ਹੋ ਕੇ ਆਪਣੇ ਪੈਰਾਂ ਤੇ ਖੜੀਆਂ ਹਨ। ਸੰਨ 2022 ਤੋਂ 3 ਸਾਲਾ ਡਿਗਰੀ ਵਾਲਾ ਪੈਰਾਮੈਡੀਕਲ ਕਾਲਜ ਰੁਜ਼ਗਾਰ ਮੁਖੀ ਸਾਬਿਤ ਹੋ ਰਿਹਾ ਹੈ। ਗੁਰੂ ਨਾਨਕ ਮਿਸ਼ਨ ਟਰਸਟ ਢਾਹਾਂ ਕਲੇਰਾਂ ਵੱਲੋਂ ਅਨੇਕਾਂ ਸਪੈਸ਼ਲਿਟੀਆਂ ਵਾਲਾ 100 ਬੈੱਡਾਂ ਦਾ ਹਸਪਤਾਲ ਸਫਲਤਾਪੂਰਵਕ ਚੱਲ ਰਿਹਾ ਹੈ। ਹਸਪਤਾਲ ਦੇ ਮੁੱਖ ਦੁਆਰ ਨੇੜੇ ਸੁਸ਼ੋਭਿਤ ਗੁਰਦੁਆਰਾ ਸਾਹਿਬ ਵਿਖੇ ਹਰ ਰੋਜ਼ ਮਰੀਜ਼ਾਂ ਦੀ ਤੰਦਰੁਸਤੀ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਹੁੰਦੀ ਹੈ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਵਿਖੇ ਜਿੰਨੇ ਵੀ ਮਰੀਜ਼ ਦਾਖਲ ਹਨ, ਜਿੰਨੇ ਮਰੀਜ਼ ਚੈੱਕਅਪ ਕਰਾਉਣ ਵਾਸਤੇ ਆਏ ਹਨ, ਸੱਚੇ ਪਾਤਸ਼ਾਹ ਸਭਨਾਂ ਨੂੰ ਤੰਦਰੁਸਤੀ ਬਖਸ਼ੋ।
ਵੈਨਕੂਵਰ ਦੇ ਕੁਝ ਦਾਨੀ ਸੱਜਣਾ ਵੱਲੋਂ ਇੱਥੇ UBC Canada house ਦੇ ਨਾਮ ਹੇਠ ਬਣਾਈ ਇੱਕ ਸ਼ਾਨਦਾਰ ਇਮਾਰਤ ਵਿੱਚ ਦੇਸ਼ ਵਿਦੇਸ਼ਾਂ ਤੋਂ ਆਏ ਸਿਹਤ ਅਤੇ ਵਿੱਦਿਆ ਦੇ ਖੇਤਰ ਵਿੱਚ ਮਾਹਿਰ ਆਪਣੀਆਂ ਮੁਫਤ ਸੇਵਾਵਾਂ ਪ੍ਰਦਾਨ ਕਰਨ ਦੇ ਨਾਲ ਰਿਹਾਇਸ਼ ਵੀ ਰੱਖਦੇ ਹਨ।
ਮੈਂ ਤਕਰੀਬਨ ਹਰ ਸਾਲ ਆਉਂਦੀ ਹਾਂ ਇੱਥੇ ਆ ਕੇ ਸਟਾਫ ਨੂੰ, ਟਰੱਸਟੀਆਂ ਨੂੰ ਮਿਲਦੇ ਹਾਂ, ਬੜਾ ਸਕੂਨ ਮਿਲਦਾ ਆ ਔਰ ਕੰਮ ਜਿਹੜਾ ਆ ਇਹ ਬੜੀ ਪ੍ਰੀਤ ਨਾਲ ਕਰ ਰਹੇ ਆ।
Guru Nanak Mission Medical and Educational Trust ਆਪ ਸਭਨਾਂ ਦੇ ਸਹਿਯੋਗ ਨਾਲ ਬਾਬਾ ਬੁੱਧ ਸਿੰਘ ਢਾਹਾਂ ਜੀ ਵੱਲੋਂ ਲਏ ਸਕਾਰਾਤਮਕ ਸੁਪਨਿਆਂ ਨੂੰ ਸਾਕਾਰ ਕਰਨ ਦੀ ਵਚਨਬੱਧਤਾ ਪ੍ਰਗਟ ਕਰਦਾ ਹੈ।
ਬਹੁਤ ਹੀ ਸਤਿਕਾਰਯੋਗ ਬਾਨੀ ਪ੍ਰਧਾਨ ਬਾਬਾ ਬੁੱਧ ਸਿੰਘ ਜੀ ਢਾਹਾਂ ਕੈਨੇਡਾ ਦੀ ਧਰਤੀ ਤੋਂ ਇਹ ਸੁਪਨਾ ਲੈ ਕੇ ਆਏ ਕਿ ਮੈਂ ਪੰਜਾਬ ਦੇ ਲੋਕਾਂ ਲਈ ਕੁਝ ਕਰ ਸਕਾਂ। ਉਹਨਾਂ ਨੇ ਆਪਣੇ ਸਾਥੀ ਟਰਸਟੀਆਂ ਨੂੰ ਨਾਲ ਲੈ ਕੇ ਢਾਹਾਂ ਕਲੇਰਾਂ ਦੇ ਵਿੱਚ ਇਹ ਸੇਵਾ ਦਾ ਜੱਗ ਸ਼ੁਰੂ ਕੀਤਾ, ਜਿਹੜਾ 40 ਸਾਲ ਦਾ ਸਫ਼ਰ ਤੈਅ ਕਰ ਚੁੱਕਾ ਹੈ। ਇਹਦੇ ਵਿੱਚ ਦਾਨੀ ਸੱਜਣਾ ਦਾ ਅਤੇ ਸਹਿਯੋਗੀਆਂ ਦਾ ਬਹੁਤ ਵੱਡਾ ਰੋਲ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਜਿਹੜੇ ਰਹਿੰਦੇ ਕਾਰਜ ਆ, ਆਓ ਆਪਾਂ ਸਾਰੇ ਰਲ ਕੇ ਉਹਨਾਂ ਨੂੰ ਪੂਰਾ ਕਰੀਏ।